ਬਹੁਤ ਬਹੁਤ ਵਧਾਈਆਂ ਜੀ ਉਹਨਾਂ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਕੈਨੇਡਾ ਦੇ ਵਿੱਚ ਡੈਪੋਟੇਸ਼ਨ ਦੀ ਮੋਹਰ ਲੱਗ ਚੁੱਕੀ ਸੀ ਆਲਮੋਸਟ। ਪਹਿਲਾ ਵਿਦਿਆਰਥੀ ਸੀ ਲਵਪ੍ਰੀਤ ਸਿੰਘ, ਜਿਸ ਦੀ ਜੂਨ ਮਹੀਨੇ ਦੇ ਵਿੱਚ ਡੈਪੋਟੇਸ਼ਨ ਦੀ ਮੋਹਰ ਲੱਗਦੀ ਲੱਗਦੀ ਮਸਾਂ ਹੀ ਬਚੀ ਹੈ, ਪਰ ਹੁਣ ਇਹਨਾਂ ਦੀ ਡੈਪੋਟੇਸ਼ਨ ਦੀ ਉੱਤੇ ਰੋਕ ਲਗਾ ਦਿੱਤੀ ਗਈ ਹੈ। ਇਹ ਸੱਤ ਸੌ ਸਟੂਡੈਂਟ, ਤੁਸੀਂ ਅੱਜ ਤੋਂ ਅੱਠ ਮਹੀਨੇ ਪਹਿਲਾਂ ਖਬਰ ਜ਼ਰੂਰ ਸੁਣੀ ਹੋਵੇਗੀ, ਜਦੋਂ ਜਲੰਧਰ ਦੇ ਇੱਕ ਏਜੰਟ ਨੇ ਉਹਨਾਂ ਦੀਆਂ ਫੇਕ ਜਾਲੀ ਡਿਗਰੀਆਂ ਬਣਵਾ ਕੇ, ਫੇਕ ਆਫਰ ਲੈਟਰਾਂ ਬਣਵਾ ਕੇ ਉਹਨਾਂ ਨੂੰ ਵੀਜ਼ੇ ਦਵਾਤੇ ਸੀ ਕੈਨੇਡਾ ਵੱਲੋਂ। ਪਰ ਜਦੋਂ ਉਹਨਾਂ ਨੇ ਪੀਆਰ ਦੀ ਫਾਈਲਾਂ ਲਾਈਆਂ ਸੀ, ਉਸ ਟਾਈਮ ਉਹਨਾਂ ਦੇ ਉਹ ਸਾਰੇ ਦਸਤਾਵੇਜ਼ ਜਾਲੀ ਪਾਏ ਗਏ ਸੀ। ਇਹ ਖਬਰ ਤੁਸੀਂ ਆਮ ਹੀ ਬਹੁਤ ਸਾਰੇ ਚੈਨਲਾਂ ਉੱਤੇ ਸੁਣੀ ਵੀ ਹੋਊਗੀ, ਪਰ ਅੱਜ ਇਹ ਖਬਰ ਫਿਰ ਟ੍ਰੈਂਡਿੰਗ ਦੇ ਵਿੱਚ ਆਉਣ ਜਾ ਰਹੀ ਹੈ, ਕਿਉਂਕਿ ਕੈਨੇਡਾ ਦੇ ਬਹੁਤ ਵੱਡੇ ਨਿਊਜ਼ ਚੈਨਲਾਂ ਨੇ ਇਸ ਖਬਰ ਨੂੰ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤਾ ਹੈ। ਮਤਲਬ ਕਿ ਇੱਕ ਇੰਟਰਨੈਸ਼ਨਲ ਨਿਊਜ਼, ਉਹਨਾਂ ਨੇ ਇਸ ਨਿਊਜ਼ ਦੇ ਵਿੱਚ ਦੱਸਿਆ ਹੈ ਕਿ ਜਿਹੜੇ ਸੱਤ ਸੌ ਸਟੂਡੈਂਟ ਦੇ ਜਾਲੀ ਦਸਤਾਵੇਜ਼ ਲਗਾਏ ਗਏ ਸੀ, ਉਹਨਾਂ ਦੀ ਉੱਤੇ ਡੈਪੋਟੇਸ਼ਨ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਇਹ ਸਾਰੇ ਦਾ ਸਾਰਾ ਕ੍ਰੈਡਿਟ ਲਵਪ੍ਰੀਤ ਸਿੰਘ ਨੂੰ ਜਾਂਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਲਵਪ੍ਰੀਤ ਸਿੰਘ ਨੇ ਹੀ ਆਪਣੀ ਪੀਆਰ ਦੀ ਫਾਈਲ ਲਗਾਈ ਸੀ ਤੇ ਉਸ ਤੋਂ ਬਾਅਦ ਉਸਦੇ ਸਾਰੇ ਜਾਲੀ ਦੇ ਦਸਤਾਵੇਜ਼ ਜਾਲੀ ਪਾਏ ਗਏ ਸੀ। ਤੇ ਜਦੋਂ ਉਸ ਦੀ ਇਨਕੁਆਇਰੀ ਕੀਤੀ ਗਈ ਤੇ ਉਸ ਦੇ ਨਾਲ ਨਾਲ ਛੇ ਸੌ ਨੜਿਨਵੇਂ ਹੋਰ ਸਟੂਡੈਂਟ ਵੀ ਉੱਥੋਂ ਨਿਕਲੇ ਜਿਨ੍ਹਾਂ ਦਾ ਸਾਰਾ ਕੁਝ ਜਾਲੀ ਸੀ। ਪਰ ਇਹਨਾਂ ਸੱਤ ਸੌ ਸਟੂਡੈਂਟਸ ਦੇ ਮਾਪਿਆਂ ਨੇ ਅਰਦਾਸਾਂ ਕੀਤੀਆਂ, ਇਹਨਾਂ ਨੇ ਅਰਦਾਸਾਂ ਕੀਤੀਆਂ, ਹੋਰ ਵੀ ਮੇਰੇ ਤੁਹਾਡੇ ਵਰਗੇ ਭੈਣ ਭਾਈਆਂ ਨੇ ਅਰਦਾਸਾਂ ਕੀਤੀਆਂ ਤੇ ਇਹਨਾਂ ਦੀ ਜੋ ਡੈਪੂਟੇਸ਼ਨ ਦੇ ਉੱਤੇ ਆ ਰੋਕ ਲਗਾ ਦਿੱਤੀ ਗਈ ਹੈ। ਤੇ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜੋ ਸੱਚੇ ਦਿਲੋਂ ਸੱਚੇ ਮਿਹਨਤ ਕਰਦੇ ਆ, ਸੱਚੀ ਲਗਨ ਨਾਲ ਅੱਗੇ ਵਧਦੇ ਆ, ਰੱਬ ਉਹਨਾਂ ਦਾ ਕਦੇ ਵੀ ਵਾਲ ਵਿੰਗਾ ਨਹੀਂ ਹੋਣ ਦਿੰਦਾ। ਪਰ ਜੋ ਮਾੜੀ ਸੋਚ ਲੈ ਕੇ ਚੱਲਦੇ ਆ ਜਾਂ ਫਿਰ ਮਾੜੇ ਕੰਮ ਕਰਦੇ ਆ, ਰੱਬ ਉਹਨਾਂ ਦਾ ਕਦੇ ਵੀ ਸਾਥ ਨਹੀਂ ਦਿੰਦਾ। ਇਸ ਲਈ ਹਮੇਸ਼ਾ ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਬਹੁਤ ਜ਼ਰੂਰੀ ਹੈ, ਚਾਹੇ ਤੁਸੀਂ ਕਿਸੇ ਵੀ ਰੱਬ ਨੂੰ ਮੰਨਦੇ ਹੋ, ਗੁਰੂ ਨਾਨਕ ਨੂੰ ਮੰਨਦੇ ਹੋ, ਸਿੱਖ ਧਰਮ ਨੂੰ ਮੰਨਦੇ ਹੋ, ਕਸਾਈ ਧਰਮ ਨੂੰ ਮੰਨਦੇ ਹੋ, ਮੁਸਲਿਮ ਧਰਮ ਨੂੰ ਮੰਨਦੇ ਹੋ ਜਾਂ ਫਿਰ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ, ਧਰਮ ਸਾਰੇ ਇੱਕ ਆ ਜੀ। ਦਿਲਾਂ ਦੇ ਵਿੱਚ ਇਨਸਾਨੀਅਤ ਹੋਣੀ ਚਾਹੀਦੀ ਆ। ਰੱਬ ਦਾ ਨਾਮ ਲਓ, ਉਹਦਾ ਨਾਮ ਜਪੋ, ਤੁਸੀਂ ਬਹੁਤ ਅੱਗੇ ਤੱਕ ਵਧ ਸਕਦੇ ਹੋ। ਹੋਰ ਜਾਣਕਾਰੀ ਲਈ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤਾਂ ਵਾਹਿਗੁਰੂ ਤੁਹਾਡਾ ਭਲਾ ਕਰੇ। ਧੰਨਵਾਦ।